ਜਿੱਥੇ ਵਿਪਤਾ ਜਿਹੜੀ ਹੈ ਉਹ ਪਈ ਹੋਈ ਹੈ ਲੋਕਾਂ ਨੂੰ ਤਾਂ ਉੱਥੇ ਹੀ ਗੁਰੂ ਘਰ ਲੰਗਰ ਜਿਹੜਾ ਹੈ ਉਹ ਸੇਵਾਦਾਰ ਜਿਹੜੇ ਨੇ ਲੈ ਕੇ ਪਹੁੰਚੇ ਨੇ ਤਾਂ ਬਿਲਕੁਲ ਐਸਜੀਪੀਸੀ ਵੱਲੋਂ ਜਿਹੜੀ ਕਿ ਇਹ ਸੇਵਾ ਚੁਰਾਈ ਗਈ ਹੈ ਤਾਂ ਗੱਲਬਾਤ ਜਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖਾਲਸਾ ਸਾਹਿਬ ਹੈ ਵੀ ਫਤਿਹ ਜੀ ਅਗਰ ਜੀ ਜਿਸ ਹਾਲਾਤ ਇਸ ਸਮੇਂ ਬਣੇ ਹੋਏ ਨੇ ਕਿਸ ਤਰੀਕੇ ਨਾਲ ਦੇਖਦੇ ਹਾਂ ਵੀ ਜਿੱਥੇ ਜ਼ਿਆਦਾ ਲੋਡ ਸੀ ਪ੍ਰਸ਼ਾਦੀਆਂ ਦੀ ਤਾਂ ਉਹ ਲੈ ਕੇ ਪਹੁੰਚੂ ਕੀ ਜਣਾ ਇਹ ਇਹ ਹਾਲਾਤ ਜਿਹੜੇ ਪੰਜਾਬ ਦੇ ਅੱਜ ਕੱਲ ਵਿਪਤਾ ਦੀ ਘੜੀ ਆ ਸਾਰੇ ਪਾਸੇ ਮਤਲਬ ਹੜਾ ਆਏ ਹੋਏ ਨੇ ਸਾਨੂੰ ਇਹ ਜਿੱਥੇ ਸਾਡੇ ਵੀਰ ਬੰਨਾ ਕਚਿਆਰ ਜੀ ਬੰਨਾ ਦਾ ਪ੍ਰਬੰਧ ਕਰਦੇ ਤਾਂ ਜੋ ਕਿ ਇਹ ਜਗਾ ਲੁਧਿਆਣਾ ਸਾਈਡ ਇਹ ਡੁੱਬਣੋਂ ਬਚੇ ਅਸੀਂ ਵੀ ਸਹਿਯੋਗ ਕਰ ਸਾਨੂੰ ਪਤਾ ਲੱਗਿਆ ਵੀ ਇੱਥੇ ਕਿਨਾਂ ਕੋ ਲੰਗਰ ਨਹੀਂ ਪਹੁੰਚਿਆ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਸਪੈਸ਼ਲ ਆਦੇਸ਼ਾਂ ਤੇ ਇਹ ਜਿੱਥੇ ਵੀ ਇਹ ਸੇਵਾਵਾਂ ਚੱਲ ਰਹੀਆਂ ਨੇ ਉੱਥੇ ਅਸੀਂ ਲੰਗਰ ਪਹੁੰਚਦਾ ਕਰਾਂਗੇ ਹਰ ਹਾਲਤ ਵਿੱਚ ਪਹੁੰਚਦਾ ਕਰ ਰਹੇ ਹਾਂ ਸਾਡੇ ਸਾਡੀ ਜੀ ਟੀਮ ਆ ਸ਼੍ਰੋਮਣੀ ਗੁਰਦੁਆਰਾ ਬੰਦੂਗਣੀ ਪਿਛਲੇ 20 ਬਿਲਕੁਲ ਕਿਸ ਤਰੀਕੇ ਦੇਖਦੇ ਜਦੋਂ ਵੀ ਕੁਝ ਇਸ ਤਰੀਕੇ ਦੀ ਵਿਪਤਾ ਜਿਹੜੀ ਹੈ ਜੇ ਪੰਜਾਬ 'ਚ ਹੈ ਕਿਤੇ ਪੰਜਾਬ ਤੋਂ ਬਾਹਰ ਪੈਂਦੀ ਆ ਤਾਂ ਪੰਜਾਬੀ ਹਮੇਸ਼ਾ ਹੱਕੜਾ ਕੇ ਉੱਤੇ ਖੜਦੇ ਨੇ ਪਹਿਲੇ ਪੱਧਰ ਤੇ ਉੱਥੇ ਪਹੁੰਚਦੇ ਨੇ ਦੇਖੋ ਪੰਜਾਬੀ ਵੱਡੇ ਤੇ ਲਿਆਦ ਰਹੀ ਆ ਜਿਹੜੇ ਪੰਜਾਬੀ ਕੌਮ ਆ ਸਿੱਖ ਕੌਮ ਆ ਜਿਹੜੇ ਪੰਜਾਬੀ ਭਰਾ ਨੇ ਸਾਰੇ ਵੱਸਦੇ ਨੇ ਪੰਜਾਬ 'ਚ ਇਹਨਾਂ ਦਾ ਦਿਲ ਵੱਡਾ ਹੈ ਇਹ ਜਿੱਥੇ ਜਿਵੇਂ ਹਰਿਆਣਾ ਝੜ ਆ ਗਏ ਦਿੱਲੀ 'ਚ ਆ ਗਏ ਕਿਤੇ ਹੋਰ ਪੰਜਾਬ ਆਊਟ ਸਟੇਟ ਹੜ ਆ ਗਏ ਇੱਥੇ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੰਗਰ ਲਿਆ ਕੇ ਪਹੁੰਚਦੇ ਨੇ ਪਰ ਇਹ ਤਾਂ ਸਾਡਾ ਆਪਣਾ ਘਰ ਹੈ ਜੇ ਅਸੀਂ ਇੱਥੇ ਨਹੀਂ ਪਹੁੰਚਾਂਗੇ ਤਾਂ ਫਿਰ ਕੌਣ ਪ